ਵੀ ਜੋ ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਉਹ ਕਰਦੀ ਹੈ। ਜਿਵੇਂ ਕਿ ਇੱਥੇ ਆਮ ਆਦਮੀ ਪਾਰਟੀ ਨੇ ਝੂਠ ਬੋਲ ਕੇ, ਆਪਣਾ ਡਰਾਮੇਬਾਜ਼ੀ ਕਰਕੇ ਸਰਕਾਰ ਲਿਆਈ ਸੀ। ਸਾਡੀਆਂ ਮਾਵਾਂ ਭੈਣਾਂ ਨਾਲ 1000 ਰੁਪਏ ਮਹੀਨੇ ਦਾ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਹਰ ਮਹੀਨੇ ਦਿਆਂਗੇ, ਜਿਹੜਾ ਕਿ ਉਹਨਾਂ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ। ਅੱਜ ਹਰਿਆਣੇ ਦੇਖ ਲਓ, ਭਾਰਤੀ ਜਨਤਾ ਪਾਰਟੀ ਨੇ ਆਪਣਾ 2500 ਰੁਪਏ ਮਹੀਨਾ ਸਾਡੀਆਂ ਮਾਵਾਂ ਭੈਣਾਂ ਨਾਲ ਵਾਅਦਾ ਕਰਿਆ ਸੀ ਵੀ ਹਰ ਮਹੀਨੇ ਦਿਆਂਗੇ। ਅੱਜ 6 ਮਹੀਨੇ ਹੋ ਗਏ, 2500 ਰੁਪਏ ਮਹੀਨਾ ਦੇ ਰਹੇ ਆ, 3500 ਰੁਪਏ ਬਜ਼ੁਰਗਾਂ ਨੂੰ ਪੈਨਸ਼ਨ ਦੇ ਰਹੇ ਆ।
ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਰਾਜਪੁਰਾ ਦੇ ਵਿੱਚ ਇੰਚਾਰਜ ਜਗਦੀਸ਼ ਕੁਮਾਰ ਜੱਗਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੱਕ ਵਿਸ਼ਾਲ ਰੋਡ ਸ਼ੋਅ ਕੱਢਿਆ ਗਿਆ, ਜਿਸ ਦੀ ਸ਼ੁਰੂਆਤ ਜੱਗਾ ਦੇ ਰਾਜਪੁਰਾ ਸਥਿਤ ਦਫ਼ਤਰ ਤੋਂ ਹੁੰਦੀ ਹੈ। ਰੋਡ ਸ਼ੋਅ ਦਮਨਹੇੜੀ, ਝੁੱਗਿਆ, ਦੇਵੀ ਨਗਰ, ਪਿਲਖਣੀ, ਉਕਸੀ ਜੱਟਾ, ਉਕਸੀ ਸੈਣੀਆਂ, ਚੰਦੂਆ, ਪੜਾਓ, ਅਲੂਣਾ ਦੇ ਨਾਲ ਨਾਲ ਬਸੰਤਪੁਰਾ, ਚੰਦੂ ਮਾਜਰਾ, ਬਲਸੂਆ, ਸ਼ਰਾਈ, ਬੰਜਾਰਾ, ਚੱਕ ਕਲਾ ਤੇ ਇਸ ਦੇ ਨਾਲ ਹੋਰ ਕਈ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਵਾਪਸ ਦਫ਼ਤਰ ਆ ਕੇ ਸਮਾਪਤ ਹੋਇਆ। ਤਾਂ ਇਸੇ ਦੌਰਾਨ ਲੋਕਾਂ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਵੱਡਾ ਉਤਸ਼ਾਹ ਵੇਖਣ ਨੂੰ ਮਿਲਿਆ ਤੇ ਤਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਤੇ ਸਮਰਥਕ ਵੀ ਪਹੁੰਚੇ ਤੇ ਬੀਜੇਪੀ ਦੇ ਨਾਅਰੇ ਲੱਗਦੇ ਨਜ਼ਰ ਆਏ ਨੇ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜਗਦੀਸ਼ ਕੁਮਾਰ ਜੱਗਾ ਦਾ ਕਹਿਣਾ ਹੈ ਕਿ ਪਿੰਡਾਂ ਦੇ ਵਿੱਚ ਬੀਜੇਪੀ ਦਾ ਆਧਾਰ ਬਣ ਚੁੱਕਿਆ ਹੈ। ਲੋਕ 2027 ਦੇ ਵਿੱਚ ਬੀਜੇਪੀ ਦੀ ਸਰਕਾਰ ਲਿਆਉਣ ਨੂੰ ਪੂਰੇ ਤਰੀਕੇ ਦੇ ਨਾਲ ਤਿਆਰ ਨੇ। ਉਹਨਾਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੇ ਤਰੀਕੇ ਦੇ ਨਾਲ ਫੇਲ ਹੋ ਚੁੱਕੀ ਹੈ ਤੇ ਲੋਕਾਂ ਦੇ ਵੱਲੋਂ ਇਹਨਾਂ ਨੂੰ ਨਕਾਰ ਦਿੱਤਾ ਗਿਆ।
ਅੱਜ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਕਰਕੇ ਅਸੀਂ ਬਲਾਕ ਰਾਜਪੁਰਾ ਜਿੰਨੇ ਵੀ ਪਿੰਡ ਪੈਂਦੇ ਆ, ਅਸੀਂ ਰੋਡ ਸ਼ੋਅ ਕੱਢ ਰਹੇ ਹਾਂ। ਤੇ ਅੱਜ ਪਹਿਲੀ ਵਾਰ ਹੈ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ ਪਿੰਡਾਂ 'ਚ ਇਲੈਕਸ਼ਨ ਲੜ ਰਹੀ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਸਾਡੇ ਬਲਾਕ ਰਾਜਪੁਰਾ 'ਚ 15 ਬਲਾਕ ਸਮਤੀਆਂ ਪੈਂਦੀਆਂ ਤੇ ਇੱਕ ਜ਼ਿਲ੍ਹਾ ਪਰਿਸ਼ਦ ਪੈਂਦੀ ਹੈ। ਤੇ ਸਾਡਾ ਰਾਜਪੁਰਾ 'ਚ 15 ਦੇ 15 ਬਲਾਕ ਸਮਤੀਆਂ ਲੜ ਰਹੀ ਹੈ, ਇੱਕ ਜ਼ਿਲ੍ਹਾ ਪਰਿਸ਼ਦ ਲੜ ਰਹੀ ਹੈ। ਤੇ ਮੈਂ ਇੰਨੀ ਗੱਲ ਕਹਿ ਸਕਦਾ ਵੀ ਅਸੀਂ ਪਿੰਡਾਂ 'ਚ ਅੱਜ ਦੀ ਡੇਟ 'ਚ ਅਸੀਂ ਘਰ ਘਰ 'ਚ ਅਪਰੋਚ ਕੀਤੀ ਹੈ ਤੇ ਮੈਂ ਇਹ ਕਹਿ ਸਕਦਾ ਵੀ ਸ਼ਹਿਰਾਂ ਨਾਲੋਂ ਆਪਣਾ ਪਿੰਡਾਂ 'ਚ ਉਤਸ਼ਾਹ ਜ਼ਿਆਦਾ ਹੈ ਤੇ ਅਸੀਂ ਪੂਰੇ ਜੋਸ਼ ਨਾਲ ਇਹ ਇਲੈਕਸ਼ਨ ਜਿੱਤਾਂਗੇ।
ਸਹਿਯੋਗ ਕਿੱਦਾਂ ਮਿਲ ਰਿਹਾ ਜੱਗਾ ਜੀ ਪਿੰਡਾਂ 'ਚ? ਸਹਿਯੋਗ ਕਿੱਦਾਂ ਦਾ ਮਿਲ ਰਿਹਾ ਲੋਕਾਂ ਦਾ?
ਮੈਂ ਕਹਿੰਦਾ ਵੀ ਸ਼ਹਿਰ ਨਾਲੋਂ ਪਿੰਡਾਂ 'ਚ ਸਹਿਯੋਗ ਜ਼ਿਆਦਾ ਮਿਲ ਰਿਹਾ। ਵੀ ਅਸੀਂ ਹਰੇਕ ਘਰ 100 ਚੋਂ 100% ਮੈਂ ਕਹਿ ਸਕਦਾ ਵੀ ਹਰੇਕ ਘਰ 'ਚ ਅਸੀਂ ਅਪਰੋਚ ਕੀਤੀ ਹੈ, ਭਾਰਤੀ ਜਨਤਾ ਪਾਰਟੀ ਕੀਤੀ ਹੈ ਤੇ ਅਸੀਂ ਜਿੱਤ ਕੇ ਆਵਾਂਗੇ ਸੀਟਾਂ 'ਚ।
ਕਿੰਨੇ ਜ਼ੋਨ ਨੇ ਖੜੇ ਆਪਣੇ ਵਿੱਚ?
15 ਜ਼ੋਨਾਂ 'ਚ ਖੜੇ ਆ, 15 ਦੇ 15 ਹੀ ਆ।
ਇਹ ਕਿਸ ਕਿਸ ਆਧਾਰ ਤੇ ਵੋਟ ਕਿਸ ਆਧਾਰ ਤੇ ਮੰਗ ਰਹੇ ਹੋ?
ਅਸੀਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੀਤੀਆਂ ਉਹਨਾਂ ਨੂੰ ਦੱਸ ਰਹੇ ਹਾਂ ਤੇ ਅਸੀਂ ਇਸ ਨਾਲ ਹੀ ਦੱਸ ਰਹੇ ਹਾਂ ਜਿੱਥੇ ਜਿੱਥੇ ਸਾਡੀ ਸਰਕਾਰ ਹੈ ਵੀ ਜੋ ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਉਹ ਕਰਦੀ ਹੈ। ਜਿਵੇਂ ਕਿ ਇੱਥੇ ਆਮ ਆਦਮੀ ਪਾਰਟੀ ਨੇ ਝੂਠ ਬੋਲ ਕੇ, ਆਪਣਾ ਡਰਾਮੇਬਾਜ਼ੀ ਕਰਕੇ ਸਰਕਾਰ ਲਿਆਏ ਸੀ, ਜੋ ਵਾਅਦੇ ਕੀਤੇ ਸੀ ਬਿਲਕੁਲ ਪੂਰੇ ਨਹੀਂ ਹੋਏ। ਉਦਾਹਰਣ ਤੌਰ ਤੇ ਉਹਨਾਂ ਨੇ ਆਪਣੀਆਂ ਸਾਡੀਆਂ ਮਾਵਾਂ ਭੈਣਾਂ ਨਾਲ 1000 ਰੁਪਏ ਮਹੀਨੇ ਦਾ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਹਰ ਮਹੀਨੇ ਦਿਆਂਗੇ, ਜਿਹੜਾ ਕਿ ਉਹਨਾਂ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ। ਅੱਜ ਹਰਿਆਣੇ ਦੇਖ ਲਓ, ਭਾਰਤੀ ਜਨਤਾ ਪਾਰਟੀ ਨੇ ਆਪਣਾ 2500 ਰੁਪਏ ਮਹੀਨਾ ਸਾਡੀਆਂ ਮਾਵਾਂ ਭੈਣਾਂ ਨਾਲ ਵਾਅਦਾ ਕਰਿਆ ਸੀ ਵੀ ਹਰ ਮਹੀਨੇ ਦਿਆਂਗੇ। ਅੱਜ 6 ਮਹੀਨੇ ਹੋ ਗਏ, 2500 ਰੁਪਏ ਮਹੀਨਾ ਦੇ ਰਹੇ ਆ, 3500 ਰੁਪਏ ਬਜ਼ੁਰਗਾਂ ਨੂੰ ਪੈਨਸ਼ਨ ਦੇ ਰਹੇ ਆ, ਕੱਚੇ ਘਰਾਂ ਨੂੰ ਪੱਕੇ ਕਰ ਰਹੇ ਆ। ਜਿਹੜੇ ਜਿਹੜੇ ਵਾਅਦੇ ਕੀਤੇ ਭਾਰਤੀ ਜਨਤਾ ਪਾਰਟੀ ਨੇ, ਉਹ ਸਾਰੇ ਵਾਅਦੇ ਪੂਰੇ ਕਰ ਰਹੀ ਹੈ। ਇਸ ਆਧਾਰ ਤੇ ਅਸੀਂ ਪੰਜਾਬ ਵਿੱਚ ਵੋਟ ਮੰਗ ਰਹੇ ਹਾਂ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਬਦਲਾਵ ਸਾਰੇ ਹੀ ਪੰਜਾਬ ਦੇ, ਪੰਜਾਬ ਨੂੰ ਇਹ ਪਤਾ ਲੱਗ ਗਿਆ ਵੀ ਅਗਰ ਕੋਈ ਵਿਕਾਸ ਕਰਾ ਸਕਦਾ ਹੈ ਪੰਜਾਬ ਦਾ, ਅਗਰ ਕੋਈ ਕਿਸਾਨਾਂ ਦਾ ਫਾਇਦਾ ਕਰ ਸਕਦਾ ਹੈ, ਅਗਰ ਕੋਈ ਵਪਾਰੀਆਂ ਦਾ ਫਾਇਦਾ ਕਰ ਸਕਦਾ, ਲਾਅ ਐਂਡ ਆਰਡਰ ਦੀ ਸਥਿਤੀ ਕੋਈ ਠੀਕ ਕਰ ਸਕਦਾ ਹੈ ਤੇ ਪੰਜਾਬ ਵਿੱਚ ਸ਼ਾਂਤੀ ਕੋਈ ਲਿਆ ਸਕਦਾ ਹੈ, ਉਹ ਇੱਕੋ ਇੱਕ ਪਾਰਟੀ ਹੈ, ਭਾਰਤੀ ਜਨਤਾ ਪਾਰਟੀ। ਮੈਂ 100% ਦਾਅਵੇ ਨਾਲ 2027 ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ।
ਲੱਗਦਾ ਜੀ ਸੈਮੀਫਾਈਨਲ ਹੈ 2027 ਦਾ?
ਗੱਠਜੋੜ ਹੋ ਸਕਦੀ ਹੈ ਜੀ? ਗੱਠਜੋੜ ਹੋ ਸਕਦਾ ਅਕਾਲੀ ਦਲ?
ਦੇਖੋ, ਮੈਂ ਆਪਣੀ ਗੱਲ ਕਰਾਂ, ਮੈਂ ਹਲਕੇ ਰਾਜਪੁਰੇ ਦੀ ਗੱਲ ਕਰਾਂ ਤਾਂ ਹਲਕਾ ਰਾਜਪੁਰੇ ਦੇ ਸਾਰੇ ਲੋਕ ਚਾਹੁੰਦੇ ਆ ਵੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੋਣਾ ਚਾਹੀਦਾ ਹੈ। ਤੇ ਇਹ ਵੀ ਗੱਲ ਕਹਿੰਦੇ ਆ, 117 ਸੀਟਾਂ ਅਗਰ ਦੋਵਾਂ ਦੇ ਇਕੱਠੇ ਹੋ ਜਾਂਦੇ, 117 ਸੀਟਾਂ ਵਿੱਚੋਂ 100 ਸੀਟਾਂ ਆ ਸਕਦੀਆਂ।
ਲੱਗਦਾ ਜੀ ਸੈਮੀਫਾਈਨਲ ਹੈ ਦੋ
ਜੱਗਾ ਜੀ, ਕੈਂਡੀਡੇਟ ਦੇ ਵਿੱਚ ਕੋਈ ਦਬਾਅ ਵਗੈਰਾ ਕੁਝ ਮਤਲਬ?
ਹਾਂ, ਬਿਲਕੁਲ ਦਬਾਅ ਬਣਾਇਆ ਗਿਆ ਸੀਗਾ। ਸਾਡੇ ਇੱਕ ਕੈਂਡੀਡੇਟ ਦੇ ਆਪਣਾ ਇੱਕ ਸਰਕਾਰੀ ਮੁਲਾਜ਼ਮ ਹੈ, ਉਹਨਾਂ ਦੀ ਵਾਈਫ ਖੜੀ ਹੋਈ ਹੋਈ ਹੈ। ਇੱਕ ਤਾਂ ਉਹਨਾਂ ਦੇ ਦਬਕਾ ਮਾਰਿਆ ਗਿਆ ਤੇ ਦੂਜਾ ਆਪਣਾ ਕੀ ਕਹਿੰਦੇ, ਸਾਡੇ ਇੱਕ ਕੈਂਡੀਡੇਟ ਹੈ ਪ੍ਰਿਯੰਕਾ ਪਾਂਡੇ ਜੀ, ਤੇ ਉਹਨਾਂ ਦੇ ਹਸਬੰਡ ਨੂੰ ਚੱਕ ਕੇ ਲੈ ਗਈ ਸੀ ਪੁਲਿਸ, ਪਰ ਅਸੀਂ ਉਹਨਾਂ ਨੂੰ ਜਦ ਦੇਖਿਆ ਵੀ ਇੱਥੇ ਮਾਹੌਲ ਖਰਾਬ ਹੋ ਰਿਹਾ, ਉਹਨਾਂ ਨੂੰ ਛੱਡਣਾ ਪਿਆ।
ਜੱਗਾ ਜੀ, ਲੱਗਦਾ 2027 ਲਈ ਬੀਜੇਪੀ ਦਾ ਸੈਮੀਫਾਈਨਲ ਹੈ ਜੀ?
2027 ਦਾ ਸੈਮੀਫਾਈਨਲ ਹੈ ਹੀ ਹੈ ਤੇ ਮੈਂ 100% ਦਾਅਵੇ ਨਾਲ ਕਹਿ ਸਕਦਾ ਵੀ 2027 'ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ।